2024 ਦੇ ਲੋਕ ਸਭਾ ਚੋਣਾਂ ਦੇ ਨਤੀਜੇ ਕੁਝ ਹੀ ਘੰਟਿਆਂ ਦੇ ਵਿੱਚ ਜੋ ਪੰਜਾਬ ਦੇ ਆ ਜਾਣੇ ਨੇ, ਜਿਸ ਦੇ ਵਿੱਚ ਹਲਵਾਈਆਂ ਦੀ ਦੁਕਾਨਾਂ ਤੇ ਲੱਡੂਆਂ ਦੀ ਤਿਆਰੀ ਹੋਣੀ ਸ਼ੁਰੂ ਹੋ ਚੁੱਕੀ ਹੈ। ਗੱਲ ਕਰੀਏ ਜਲੰਧਰ ਦੀ, ਜਲੰਧਰ ਦੇ ਵਿੱਚ ਕੁਝ ਘੰਟਿਆਂ ਦੇ ਵਿੱਚ ਜੋ ਨਤੀਜੇ ਆਉਣੇ ਨੇ ਤੇ ਉਹਦੇ ਸਬੰਧ ਦੇ ਵਿੱਚ ਜੋ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਹੈ। ਲੱਡੂ ਕਿਹੜੇ ਅਲੱਗ-ਅਲੱਗ ਤਰ੍ਹਾਂ ਦੇ ਲੱਡੂ ਤਿਆਰ ਹੋਣੇ ਸ਼ੁਰੂ ਹੋ ਚੁੱਕੇ ਨੇ ਤੇ ਇਸ ਬਾਰੇ ਅਸੀਂ ਗੱਲਬਾਤ ਵੀ ਕਰਾਂਗੇ ਦੁਕਾਨਦਾਰ ਦੇ ਨਾਲ ਕਿ ਕਿੰਨੇ ਆਰਡਰ ਇਹਨਾਂ ਦੇ ਆ ਚੁੱਕੇ ਨੇ ਤੇ ਕਿੰਨੇ ਆਰਡਰ ਹੱਲੇ ਆਉਣੇ ਨੇ ਤੇ ਕਿੰਨੀ ਇਹਨਾਂ ਨੇ ਕੁਆਂਟੀਟੀ। ਕੀ ਨਾਮ ਹੈ ਮੈਮ ਤੁਹਾਡਾ?
साक्षी।
ਸਾਕਸ਼ੀ ਜੀ, ਇਹ ਕੱਲ ਨਤੀਜੇ ਆਉਣੇ ਨੇ, ਕਿੰਨੇ ਤੇ ਲੱਡੂਆਂ ਦੀ ਤਿਆਰੀ ਹੋ ਚੁੱਕੀ ਹੈ?
एक्चुअली लड्डुओं की तैयारी 7-8 ऑर्डर मतलब हो चुके हैं। आप देख सकते हैं, अभी रेडी हो रहे हैं लड्डू भी और भी कहीं ऑर्डर आ चुके हैं, तो कल की तैयारी चल रही है।
ਇਹ ਕਿੰਨੇ ਕਿੰਨੇ ਤਰ੍ਹਾਂ ਦੇ ਲੱਡੂ ਕਿਹੜੇ ਤੁਸੀਂ ਤਿਆਰ ਕੀਤੇ ਨੇ?
अलग अलग तरह के लड्डू है, आप टाइप्स देख सकते हो कौन कौन सी है उसमें, ठीक है। और कल के लिए और भी ऑर्डर आ जाएंगे तो उस टाइम रेडी करके हम दे देंगे, आप देख सकते हैं।
ਕਿੰਨੇ ਕੁਇੰਟਲ ਸੋਚਿਆ ਹੋਏਗਾ, ਕਿੰਨੇ ਕੁਇੰਟਲ ਦੇ ਸੀ ਕਿਹੜੇ ਹੁਣ ਤੱਕ ਆਰਡਰ ਆ ਗਏ ਨੇ ਤੇ ਕਿੰਨੇ ਕੁਇੰਟਲ?
एक्चुअली 2 क्विंटल तो हो चुके हैं ऑलमोस्टली। हाँ जी।
ਹੋਰ ਕਿੰਨੀ ਸੋਚ ਹੋਏਗੀ ਐਵੇਂ ਇੰਨੇ ਕੁਇੰਟਲ ਤਿਆਰੀ ਕਿਹੜੀ ਹੈ ਤਿਆਰ?
एक्चुअली 2 क्विंटल तो अभी है, आगे जो कल देखते हैं कितने क्विंटल तक रेडी हो जाएंगे एक्चुअली। हाँ जी।
ਖੜੇ ਪੈਰ ਆਵੇ ਤੇ ਆਰਡਰ ਤਿਆਰ ਹੈ?
हाँ जी, रेडी है।
ਤੁਸੀਂ ਦੇਖਿਆ, ਦੁਕਾਨਦਾਰ ਵੱਲੋਂ ਕਿਹਾ ਜਾ ਰਿਹਾ ਹੈ 2 ਕੁਇੰਟਲ ਤੱਕ ਆਰਡਰ ਆ ਚੁੱਕੇ ਨੇ ਤੇ ਬਾਕੀ ਹਾਲੇ ਕਿੱਦਾਂ ਕਿੱਦਾਂ ਆਰਡਰ ਆਣਗੇ, ਉੱਦਾਂ ਉੱਦਾਂ ਲੱਡੂ ਤਿਆਰ ਕੀਤੇ ਜਾਣਗੇ। ਤੁਹਾਨੂੰ ਇੱਕ ਵਾਰ ਫਿਰ ਮੈਂ ਕੈਮਰਾਮੈਨ ਨੂੰ ਕਹਾਂ ਦਿਖਾਇਆ ਜਾਵੇ ਲੱਡੂ ਕਿਹੜੇ ਆ। ਅਲੱਗ-ਅਲੱਗ ਤਰ੍ਹਾਂ ਦੇ ਲੱਡੂ ਤਿਆਰ ਕਰ ਦਿੱਤੇ ਗਏ ਨੇ, ਭਾਵੇਂ ਮੋਟੀ ਬੂੰਦੀ ਹੈ ਤੇ ਭਾਵੇਂ ਛੋਟੀ ਬੂੰਦੀ ਹੈ। ਅਲੱਗ-ਅਲੱਗ ਤਰ੍ਹਾਂ ਦੇ ਲੱਡੂ, ਜੋ ਵੀ ਕਿਸ ਦੀ ਡਿਮਾਂਡ ਹੋਏਗੀ ਉਸ ਨੂੰ ਉਹੀ ਲੱਡੂ ਪ੍ਰੋਵਾਈਡ ਕਰ ਦਿੱਤੇ ਜਾਣਗੇ। ਲੋਕ ਸਭਾ ਚੋਣਾਂ ਦੇ ਨਤੀਜੇ ਕੁਛ ਹੀ ਘੰਟਿਆਂ ਦੇ ਵਿੱਚ ਜਲੰਧਰ ਦੇ, ਭਾਵੇਂ ਪੰਜਾਬ ਦੀ ਗੱਲ ਕਰੀਏ ਪੰਜਾਬ ਦੇ ਵਿੱਚ ਆ ਜਾਣੇ ਨੇ ਤੇ ਜਲੰਧਰ ਦੀ ਗੱਲ ਕਰੀਏ ਜਲੰਧਰ ਦੇ ਵਿੱਚ ਵੀ ਜੋ ਨਤੀਜੇ ਕੁਛ ਹੀ ਘੰਟਿਆਂ ਦੇ ਵਿੱਚ ਜੋ ਹੈ ਪਹੁੰਚ ਆਣੇ ਨੇ। ਉਹਦੇ ਸਬੰਧ ਦੇ ਵਿੱਚ ਕਿਹੜੇ ਲੱਡੂ ਤਿਆਰ ਕੀਤੇ ਜਾ ਰਹੇ ਨੇ, ਅਲੱਗ-ਅਲੱਗ ਦੁਕਾਨਾਂ ਦੇ ਉੱਤੇ ਲੱਡੂ ਤਿਆਰ ਹੋ ਚੁੱਕੇ ਨੇ ਤੇ ਉਹਨਾਂ ਨੂੰ ਕਈਆਂ ਨੂੰ ਆਰਡਰ ਵੀ ਆ ਚੁੱਕੇ ਨੇ ਤੇ ਕਈ ਤਿਆਰ ਵੀ ਕੀਤੇ ਜਾ ਰਹੇ ਨੇ। ਆਪਾਂ ਤੁਹਾਨੂੰ ਤਸਵੀਰਾਂ ਫਿਰ ਤੋਂ ਮੈਂ ਦਿਖਾ ਰਿਹਾ ਲੱਡੂ ਕਿਹੜੇ ਨੇ, ਅਲੱਗ-ਅਲੱਗ ਤਰ੍ਹਾਂ ਦੇ ਲੱਡੂ ਤਿਆਰ ਹੋ ਚੁੱਕੇ ਨੇ। ਜੋ ਆਰਡਰ ਹੈ ਹੁਣ ਤੱਕ 2 ਕੁਇੰਟਲ ਦੇ ਕਰੀਬ ਕਿਹੜਾ ਆਰਡਰ ਆ ਚੁੱਕਾ ਹੈ, ਬਾਕੀ ਵੀ ਕਿੱਦਾਂ ਆਰਡਰ ਆਣਗੇ ਉੱਦਾਂ ਉੱਦਾਂ ਲੱਡੂ ਤਿਆਰ ਕੀਤੇ ਜਾਣਗੇ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੀਆਂ। ਕੈਮਰਾਮੈਨ ਮਾਨਵ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।